ਅਸੀਂ ਜਿਹੜੀ ਟੈਨੈਂਟ ਵੈਰੀਫਿਕੇਸ਼ਨ ਉਹ ਚੀਜ਼ ਅਸੀਂ ਕਰਾ ਰਹੇ ਨੇ, ਤਾਂ ਉਹਦੇ ਵਿੱਚ ਜਿੰਨੇ ਟੈਨੈਂਟਸ ਹੈਗੇ ਨੇ, ਮਤਲਬ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਅਲੱਗ-ਅਲੱਗ ਥਾਣਿਆਂ ਨੂੰ ਹਿਦਾਇਤ ਹੋਈ ਹੈ ਕਿ ਉਹਨਾਂ ਦੀ ਤੁਸੀਂ ਵੈਰੀਫਿਕੇਸ਼ਨ ਕਰ ਲਓ। ਇਹਦੇ ਦੋ ਪਰਪਸਸ ਹੈਗੇ ਨੇ। ਇੱਕ ਤਾਂ ਜਿਹੜੇ ਆਲਰੇਡੀ ਰਹਿ ਰਹੇ, ਤਾਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਨੇ। ਤਾਂ ਦੂਜਾ ਇਹ ਹੈ ਕਿ ਜੇ ਕਿਸੇ ਨੇ ਕਿਰਾਏਦਾਰ ਰੱਖਿਆ ਹੈਗਾ ਤਾਂ ਉਹ ਹਜੇ ਅਵੇਅਰ ਨਹੀਂ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਨੀ ਲਾਜ਼ਮੀ ਹੈ, ਕਿ ਉਹ ਤੁਰੰਤ ਤੋਂ ਤੁਰੰਤ ਇਹਨਾਂ ਜਿਹੜੇ ਤੁਹਾਡੇ ਕੋਲ ਕਿਰਾਏਦਾਰ ਹੈਗੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਤੁਸੀਂ ਕਰਾ ਲਓ, ਕਿਉਂਕਿ ਇਹ ਨਾ ਕਰਨਾ ਗੈਰ ਕਾਨੂੰਨੀ ਹੈ, ਇਹ ਇੱਕ ਜੁਰਮ ਹੈ। ਤਾਂ ਇਹਦੇ ਵਿੱਚ ਅਮੂਮਨ ਇਹ ਹੁੰਦਾ ਹੈ ਕਿ ਬਾਹਰੋਂ ਆ ਕੇ ਤੁਹਾਡੇ ਕੋਲ ਕੋਈ ਕਿਰਾਏਦਾਰ ਰਹਿੰਦਾ ਹੈ ਤਾਂ ਉਹਦੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੁੰਦੀ ਹੈ। ਬਾਅਦ ਦੇ ਵਿੱਚ ਉਹੀ ਬੰਦਾ ਜੁਰਮ ਕਰਕੇ ਭੱਜ ਜਾਂਦਾ ਹੈ, ਤਾਂ ਉਹਦੀ ਇਨਫੋਰਮੇਸ਼ਨ ਕੋਈ ਨਾ ਤਾਂ ਮਾਲਕ ਮਕਾਨ ਦੇ ਕੋਲ ਹੁੰਦੀ ਹੈ, ਨਾ ਪੁਲਿਸ ਦੇ ਕੋਲ ਹੁੰਦੀ ਹੈ। ਸੋ ਇਹਦੇ ਕਰਕੇ ਫਾਇਦਾ ਤੁਹਾਡਾ ਹੈ। ਤਾਂ ਜਸਟ ਬੜਾ ਸਿੰਪਲ ਜਿਹਾ ਇੱਕ ਪ੍ਰੋਸੈਸ ਹੈ। ਇੱਕ ਫਾਰਮ ਤੁਹਾਨੂੰ ਆਨਲਾਈਨ ਵੀ ਮਿਲ ਜਾਂਦਾ ਹੈ ਜਾਂ ਇਵਨ ਜਿਹੜੀ ਇੱਕ ਪੰਜਾਬ ਪੁਲਿਸ ਦੀ ਸਾਂਝ ਐਪਲੀਕੇਸ਼ਨ ਹੈ, ਉੱਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਬੜਾ ਸੌਖਾ ਪ੍ਰੋਸੈਸ ਹੈ। ਤਾਂ ਤੁਹਾਡੀ ਜਿਹੜੀ ਅਕਾਊਂਟੇਬਿਲਟੀ ਹੈ ਫਿਰ ਕਿਤੇ ਨਾ ਕਿਤੇ ਘੱਟ ਜਾਂਦੀ ਹੈ, ਤਾਂ ਪੁਲਿਸ ਨੂੰ ਵੀ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਤਾਂ ਇਹ ਬੇਸਿਕਲੀ ਪਰਪਸ ਹੈਗਾ ਇਸ ਜਿਹੜੀ ਡਰਾਈਵ ਦਾ ਹੈਗਾ, ਕਿਉਂਕਿ ਜਿਹੜੇ ਕਾਫੀ ਸਾਰੇ ਗੈਂਗਸਟਰਸ ਦੇ ਐਸੋਸੀਏਟਸ ਹੈ ਜਾਂ ਕੁਝ ਸ਼ੂਟਰਸ ਹੈ, ਉਹ ਇੱਕ ਪਾਸੇ ਜੁਰਮ ਕਰਕੇ ਦੂਜੇ ਪਾਸੇ ਭੱਜ ਜਾਂਦੇ ਹੈ, ਤਾਂ ਉੱਥੇ ਫਿਰ ਕਾਫੀ ਦੇਰ ਤੱਕ, ਮਹੀਨਾ ਮਹੀਨਾ, ਸਾਲ ਸਾਲ, ਤਾਂ ਅਗਲੇ ਮਾਲਕ ਮਕਾਨ ਨੂੰ ਪਤਾ ਹੀ ਨਹੀਂ ਹੁੰਦਾ ਹੈ ਕਿ ਕਿਰਾਏਦਾਰ ਨੇ ਕੋਈ ਜੁਰਮ ਕੀਤਾ ਹੈ। ਇਸ ਕਰਕੇ ਉਹ ਲਾਜ਼ਮੀ ਹੈ। ਜੇ ਇਸ ਤੋਂ ਬਿਨਾ ਕੋਈ ਬੰਦਾ ਇਸ ਤਰ੍ਹਾਂ ਫਿਰ ਫੜਿਆ ਗਿਆ ਤਾਂ ਉਹਦੇ ਵਿੱਚ ਜਿਸ ਅਸਲ ਜੁਰਮ ਦੇ ਵਿੱਚ ਉਹ ਬੰਦਾ ਭੱਜਾ ਹੋਇਆ ਹੈ, ਉਹਦੇ ਵਿੱਚ ਹੀ ਉਹ ਨਾਮਜ਼ਦ ਹੋਊਗਾ।
ਪਿੰਡ ਨੰਗਲੀ, ਅੰਮ੍ਰਿਤਸਰ। ਸਾਡੇ ਕੋਲ ਅੱਜ ਮਾਨਯੋਗ ਐਸਐਸਪੀ ਸਾਹਿਬ ਸਾਡੇ ਇੱਥੇ ਪਿੰਡ ਨੰਗਲੀ ਵਿੱਚ ਆਏ ਸੀ, ਜਿਨ੍ਹਾਂ ਨੇ ਸਾਨੂੰ ਕਨਵੇ ਕੀਤਾ ਵੀ ਆਪਣਾ ਪਿੰਡ ਨੰਗਲੀ ਦੇ ਵਿੱਚ ਜਿੰਨੇ ਵੀ ਕਿਰਾਏਦਾਰ ਜਾਂ ਪ੍ਰਵਾਸੀ ਰਹਿ ਰਹੇ ਨੇ ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੇ ਆ ਫਾਰਮ ਆ, ਉਹ ਫਿਲ ਕਰਕੇ ਤੇ ਆਪਣਾ ਜਮ੍ਹਾਂ ਕਰਵਾਓ।
ਜੀ,
ਅਸੀਂ ਜੀ ਆਪਣਾ ਅੱਜ ਤੋਂ ਹੀ ਆਪਣਾ ਅਨਾਉਂਸਮੈਂਟਾਂ ਚਾਲੂ ਕਰਵਾ ਦੇਣੀਆਂ, ਕਿਉਂਕਿ ਕਿਸੇ ਵੇਲੇ ਆਪਣਾ ਹੁੰਦਾ ਵਾ ਵੀ ਕੰਮਾਂ ਕਾਰਾਂ ਤੇ ਗਏ ਹੁੰਦੇ ਆ ਤੇ ਕਿਸੇ ਤੱਕ ਨਹੀਂ ਮੈਸੇਜ ਪਹੁੰਚਦਾ।
ਜੀ,
ਉਹ ਜਿਹੜਾ ਵੀ ਆਪਣਾ ਦੋ ਚਾਰ ਵਾਰ ਅਨਾਉਂਸਮੈਂਟਾਂ ਕਰਵਾਵਾਂਗੇ ਤੇ ਆਪਾਂ ਉਹਨਾਂ ਸਾਰਿਆਂ ਦੇ ਆਪਣਾ ਫਾਰਮ ਫਿਲ ਕਰਕੇ ਤੇ ਆਪਣਾ ਚੌਂਕੀ ਜਾਂ ਆਪਣਾ ਥਾਣੇ ਜਿੱਥੇ ਵੀ ਸਾਨੂੰ ਹੁਕਮ ਹੋਊਗਾ, ਅਸੀਂ ਉੱਥੇ ਜਮ੍ਹਾਂ ਕਰਵਾਵਾਂਗੇ ਜੀ।
ਜੀ,
ਬਿਲਕੁਲ ਜੀ, ਬਹੁਤ ਜ਼ਿਆਦਾ ਫਰਕ ਪਵੇਗਾ ਜੀ।
ਜੀ।
ਜੋ ਆਪਣਾ ਜਿੱਦਾਂ ਆਪਣਾ ਚੱਲ ਰਿਹਾ ਜੀ, ਆਹ ਗੈਂਗਸਟਰਾਂ ਦਾ ਜਿਹੜਾ ਯੁੱਗ ਚੱਲ ਰਿਹਾ, ਇਹਦਾ ਵੀ ਬਹੁਤ ਫਰਕ ਪਵੇਗਾ, ਬੜਾ ਹੀ ਜ਼ਿਆਦਾ ਇਹ ਸ਼ਲਾਘਾਯੋਗ ਕਦਮ ਐਸਐਸਪੀ ਸਾਹਿਬ ਵੱਲੋਂ ਚੁੱਕਿਆ ਗਿਆ ਹੈ ਤੇ ਇਹਦੇ ਨਾਲ ਕਾਫੀ ਹੱਦ ਤੱਕ ਫਰਕ ਪਵੇਗਾ ਜੀ। ਪੂਰੀ ਪੰਚਾਇਤ ਇਹਨਾਂ ਦੇ ਨਾਲ ਹੈ ਜੀ।
ਜੀ
ਘਰ ਘਰ ਜਾ ਕੇ ਵੀ ਅਸੀਂ ਦੇਖਾਂਗੇ ਜੀ ਕਿਹੜਾ ਆਪਣਾ ਸਾਡੇ ਪਿੰਡ ਵਿੱਚ ਕਿਹੜੇ ਬਾਹਰ ਤੋਂ ਆ ਕੇ ਕਿਰਾਏ ਤੇ ਰਹਿ ਰਹੇ ਆ। ਉਹਨਾਂ ਨੇ ਸਾਰਿਆਂ ਦਾ ਆਪਣਾ ਆਧਾਰ ਕਾਰਡ ਲੈ ਕੇ ਤੇ ਉਹਨਾਂ ਦੇ ਫਾਰਮ ਫਿਲ ਕਰਕੇ ਤੇ ਫਾਰਮ ਜਮ੍ਹਾਂ ਕਰਵਾਉਣਾ।